ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਓ ਤੁਹਾਨੂੰ ਅੱਜ ਇੱਕ ਭਿਖਾਰੀ ਦੀ ਕਹਾਣੀ ਸੁਣਾਉਂਦੇ ਹਾਂ, ਜੋ ਇੱਕ ਵਧੀਆ ਬੰਦੇ ਦੀ ਚੰਗੀ ਸਲਾਹ ਮੰਨ ਕੇ ਇੱਕ ਵੱਡਾ ਆਦਮੀ ਬਣ ਗਿਆ ਸੀ। ਤਾਂ ਆਓ ਸ਼ੁਰੂ ਕਰਦੇ ਹਾਂ ਕਹਾਣੀ। ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਭਿੱਖਿਆ ਮੰਗਣ ਲਈ ਬੈਠਾ ਰਹਿੰਦਾ ਤੇ ਹਰੇਕ ਆਉਣ ਜਾਣ ਵਾਲੇ ਯਾਤਰੀ ਨੂੰ ਭਿੱਖਿਆ ਦੇਣ ਲਈ ਅਰਜ਼ੋਈਆਂ ਕਰਦਾ ਰਹਿੰਦਾ ਸੀ। ਕੋਈ ਉਸ ਤੇ ਤਰਸ ਖਾ ਕੇ ਕੁਝ ਪੈਸੇ ਦੇ ਦਿੰਦਾ, ਪਰ ਜ਼ਿਆਦਾਤਰ ਲੋਕ ਉਸ ਦੀਆਂ ਮਿੰਨਤਾਂ ਅਰਜ਼ੋਈਆਂ ਨੂੰ ਨਜ਼ਰਅੰਦਾਜ਼ ਕਰਕੇ ਉਸ ਕੋਲੋਂ ਤੇਜ਼ੀ ਨਾਲ ਅੱਗੇ ਲੰਘ ਜਾਂਦੇ ਸਨ। ਇੱਕ ਦਿਨ ਉਸ ਭਿਖਾਰੀ ਦੀ ਨਜ਼ਰ ਇੱਕ ਉੱਚੇ ਆਦਮੀ ਤੇ ਪਈ, ਜਿਹੜਾ ਉਸ ਸਟੇਸ਼ਨ ਤੇ ਗੱਡੀ ਪਕੜਨ ਪਕੜਨ ਲਈ ਆਇਆ ਸੀ। ਭਿਖਾਰੀ ਨੇ ਮਨ ਹੀ ਮਨ ਵਿੱਚ ਸੋਚਿਆ ਕਿ ਉਸ ਆਦਮੀ ਤੋਂ ਉਹਨੂੰ ਚੋਖੇ ਪੈਸੇ ਦੀ ਭਿੱਖਿਆ ਮਿਲੇਗੀ। ਭਿਖਾਰੀ ਨੇ ਬੜੀ ਹਲੀਮੀ ਨਾਲ ਉਸ ਵਿਅਕਤੀ ਤੋਂ ਭਿੱਖਿਆ ਮੰਗੀ। ਉਸ ਆਦਮੀ ਨੇ ਭਿਖਾਰੀ ਨੂੰ ਪੁੱਛਿਆ, ਮੈਂ ਤੈਨੂੰ ਭਿੱਖਿਆ ਤਾਂ ਦੇ ਦੇਵਾਂ, ਪਰ ਇਹਦੇ ਬਦਲੇ ਤੂੰ ਮੈਨੂੰ ਕੀ ਦੇਵੇਂਗਾ? ਭਿਖਾਰੀ ਇਹ ਗੱਲ ਸੁਣ ਕੇ ਹੈਰਾਨ ਪਰੇਸ਼ਾਨ ਹੋ ਕੇ ਬੋਲਿਆ, ਸਾਹਿਬ, ਮੈਂ ਇੱਕ ਭਿਖਾਰੀ ਹਾਂ, ਮੈਂ ਭਲਾ ਤੁਹਾਨੂੰ ਕੀ ਦੇ ਸਕਦਾ ਹਾਂ? ਤਾਂ ਉਸ ਜੈਂਟਲਮੈਨ ਨੇ ਕਿਹਾ, ਮੈਂ ਹਾਂ ਇੱਕ ਵਪਾਰੀ ਆਦਮੀ, ਮੈਂ ਗਿਵ ਐਂਡ ਟੇਕ ਦੇ ਅਸੂਲ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇ ਤੂੰ ਮੈਨੂੰ ਕੁਝ ਨਹੀਂ ਦੇ ਸਕਦਾ ਤਾਂ ਮੈਂ ਭਲਾ ਤੈਨੂੰ ਕਿਉਂ ਕੁਝ ਦਿਆਂ? ਇੰਨੀ ਗੱਲ ਕਹਿ ਕੇ ਉਹ ਕਾਹਲੀ ਕਾਹਲੀ ਅੱਗੇ ਲੰਘ ਗਿਆ ਤੇ ਰੇਲ ਗੱਡੀ ਵਿੱਚ ਜਾ ਕੇ ਆਪਣੀ ਸੀਟ ਤੇ ਬੈਠ ਗਿਆ। ਭਿਖਾਰੀ ਉਸ ਆਦਮੀ ਦੀ ਗੱਲ ਬਾਰੇ ਇੱਕ ਦੋ ਦਿਨ ਬੜੀ ਗੰਭੀਰਤਾ ਨਾਲ ਸੋਚਦਾ ਰਿਹਾ ਤੇ ਉਹ ਕਿਸੇ ਨੂੰ ਭਿੱਖਿਆ ਲੈਣ ਲਈ ਕੀ ਦੇਵੇ। ਉਹਦੇ ਮਨ ਵਿੱਚ ਫਿਰ ਇੱਕ ਫੁਰਨਾ ਫੁਰਿਆ। ਸਟੇਸ਼ਨ ਦੇ ਲਾਗੇ ਹੀ ਕੁਝ ਜੰਗਲੀ ਫੁੱਲਦਾਰ ਬੂਟੇ ਉੱਗੇ ਹੋਏ ਸਨ। ਭਿਖਾਰੀ ਨੇ ਸੋਚਿਆ ਕਿ ਜਿਸ ਤੋਂ ਵੀ ਉਹ ਭਿੱਖਿਆ ਲਵੇਗਾ, ਉਸ ਨੂੰ ਉਹ ਕੁਝ ਫੁੱਲ ਦੇ ਦਿਆ ਕਰੇਗਾ, ਤੇ ਫਿਰ ਉਸਨੇ ਅਜਿਹਾ ਹੀ ਕੀਤਾ। ਉਹ ਭਿਖਾਰੀ ਹੈਰਾਨ ਰਹਿ ਗਿਆ ਕਿ ਲੋਕ ਉਸ ਨੂੰ ਹੁਣ ਭਿੱਖਿਆ ਵਿੱਚ ਜ਼ਿਆਦਾ ਪੈਸੇ ਦੇਣ ਲੱਗ ਪਏ ਸਨ। ਕੁਝ ਦਿਨਾਂ ਬਾਅਦ ਇਤਫਾਕ ਨਾਲ ਉਹੀ ਸੂਟਡ ਬੂਟਡ ਲੰਬੇ ਕੱਦ ਵਾਲਾ ਵਪਾਰੀ ਫਿਰ ਸਟੇਸ਼ਨ ਤੇ ਆਇਆ। ਭਿਖਾਰੀ ਨੇ ਉਸ ਨੂੰ ਕੁਝ ਫੁੱਲ ਦੇ ਕੇ ਕੁਝ ਭਿੱਖਿਆ ਦੇਣ ਦੀ ਅਰਜ਼ੋਈ ਕੀਤੀ। ਉਸ ਵਪਾਰੀ ਨੇ ਕੁਝ ਪੈਸੇ ਦੇ ਕੇ ਕਿਹਾ, ਤੂੰ ਇੱਕ ਭਿਖਾਰੀ ਨਹੀਂ, ਤੂੰ ਤਾਂ ਵਪਾਰੀ ਹੈ। ਉਹਦੀ ਇਹ ਗੱਲ ਸੁਣ ਕੇ ਭਿਖਾਰੀ ਨੂੰ ਫੇਰ ਇੱਕ ਫੁਰਨਾ ਫੁਰਿਆ। ਉਸਨੇ ਭੀਖ ਵਿੱਚ ਮਿਲੇ ਹੋਏ ਪੈਸਿਆਂ ਨਾਲ ਫੁੱਲ ਖਰੀਦੇ ਤੇ ਲੋੜਵੰਦਾਂ ਨੂੰ ਚੰਗੀ ਕੀਮਤ ਵਸੂਲ ਕੇ ਵੇਚ ਦਿੱਤੇ। ਇਸ ਤਰ੍ਹਾਂ ਉਹਨੂੰ ਚੰਗੀ ਬਚਤ ਹੋਣ ਲੱਗ ਪਈ। ਹੁਣ ਉਹ ਭਿਖਾਰੀ ਨਹੀਂ, ਇੱਕ ਵਪਾਰੀ ਬਣ ਗਿਆ ਸੀ। ਕੁਝ ਹੀ ਮਹੀਨਿਆਂ ਬਾਅਦ ਉਹ ਵੀ ਸੂਟਡ ਬੂਟਡ ਹੋ ਕੇ ਉਸੇ ਸਟੇਸ਼ਨ ਤੇ ਰੁਕੀ ਇੱਕ ਰੇਲ ਗੱਡੀ ਤੇ ਸਵਾਰ ਹੋਇਆ ਤਾਂ ਇਤਫਾਕ ਨਾਲ ਉਹੀ ਲੰਬੇ ਕੱਦ ਵਾਲਾ ਵਪਾਰੀ ਉਹਦੇ ਸਾਹਮਣੇ ਵਾਲੀ ਸੀਟ ਤੇ ਬੈਠਾ ਸੀ। ਹੁਣ ਭਿਖਾਰੀ ਤੋਂ ਵਪਾਰੀ ਬਣੇ ਸੂਟਡ ਬੂਟਡ ਵਿਅਕਤੀ ਨੇ ਉਸ ਵਪਾਰੀ ਤੋਂ ਪੁੱਛਿਆ, ਕੀ ਤੁਸੀਂ ਮੈਨੂੰ ਪਛਾਣਿਆ ਹੈ? ਵਪਾਰੀ ਆਦਮੀ ਨੇ ਹੈਰਾਨ ਹੋ ਕੇ ਕਿਹਾ, ਨਹੀਂ ਤਾਂ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ ਤੇ ਮੈਂ ਭਲਾ ਤੁਹਾਨੂੰ ਕਿਵੇਂ ਪਹਿਚਾਣ ਸਕਦਾ ਹਾਂ?
ਇਹ ਤੇ ਭਿਖਾਰੀ ਤੋਂ ਵਪਾਰੀ ਬਣੇ ਵਿਅਕਤੀ ਨੇ ਕਿਹਾ, ਸਰ, ਅਸਲ ਵਿੱਚ ਆਪਣੀ ਅੱਜ ਤੀਜੀ ਮੁਲਾਕਾਤ ਹੈ, ਆਪਾਂ ਦੋ ਵਾਰੀ ਪਹਿਲਾਂ ਵੀ ਮਿਲ ਚੁੱਕੇ ਹਾਂ। ਭਲਾ ਕਦੋਂ ਤੇ ਕਿੱਥੇ? ਲੰਬੇ ਕੱਦ ਵਾਲੇ ਵਪਾਰੀ ਨੇ ਪੁੱਛਿਆ। ਭਿਖਾਰੀ ਤੋਂ ਵਪਾਰੀ ਬਣੇ ਵਿਅਕਤੀ ਨੇ ਜਵਾਬ ਦਿੱਤਾ, ਯਾਦ ਕਰੋ, ਇੱਕ ਵਾਰੀ ਤੁਸੀਂ ਮੈਨੂੰ ਭਿੱਛਾ ਨਹੀਂ ਸੀ ਦਿੱਤੀ ਤੇ ਕਿਹਾ ਸੀ ਕਿ ਜੇਕਰ ਤੁਸੀਂ ਮੈਨੂੰ ਕੁਝ ਨਹੀਂ ਦਿਓਗੇ ਤਾਂ ਮੈਂ ਤੁਹਾਨੂੰ ਭਲਾ ਕੀ ਦੇਵਾਂ। ਤਾਂ ਦੂਜੀ ਵਾਰ ਜਦੋਂ ਆਪਾਂ ਮਿਲੇ ਸੀ, ਤੁਸੀਂ ਮੈਨੂੰ ਕਿਹਾ ਸੀ, ਤੂੰ ਭਿਖਾਰੀ ਨਹੀਂ, ਤੂੰ ਇੱਕ ਵਪਾਰੀ ਹੈ। ਇਸ ਤੇ ਮੈਂ ਸੱਚਮੁੱਚ ਫੁੱਲਾਂ ਦਾ ਵਪਾਰ ਸ਼ੁਰੂ ਕਰ ਦਿੱਤਾ ਤੇ ਮੇਰਾ ਬਿਜ਼ਨਸ ਦੇ ਸਬੰਧ ਦੇ ਵਿੱਚ ਹੁਣ ਇੱਕ ਸ਼ਹਿਰ ਦੇ ਵਿੱਚ ਜਾਣ ਦਾ ਸਬੱਬ ਬਣਿਆ ਹੈ, ਜਿੱਥੋਂ ਦੇ ਲੋਕ ਫੁੱਲਾਂ ਦੇ ਬਹੁਤ ਸ਼ੌਕੀਨ ਨੇ ਤੇ ਫੁੱਲਾਂ ਦੀ ਚੋਖੀ ਕੀਮਤ ਦੇਣ ਨੂੰ ਤਿਆਰ ਹੋ ਜਾਂਦੇ ਹਨ। ਅਗਲੇ ਸਟੇਸ਼ਨ ਤੇ ਭਿਖਾਰੀ ਤੋਂ ਵਪਾਰੀ ਬਣਿਆ ਵਿਅਕਤੀ ਆਪਣੀ ਮੰਜ਼ਿਲ ਤੇ ਜਾਣ ਲਈ ਉਸ ਲੰਬੇ ਕੱਦ ਦੇ ਵਪਾਰੀ ਨੂੰ ਸ਼ੁਭ ਇੱਛਾਵਾਂ ਤੇ ਬਾਏ ਬਾਏ ਕਰਦਾ ਹੋਇਆ ਉਤਰ ਗਿਆ। ਤਾਂ ਕਹਾਣੀ ਸੁਣ ਕੇ ਸਿੱਖਿਆ ਇਹੀ ਮਿਲਦੀ ਹੈ ਕਿ ਕੁਝ ਲੈਣ ਲਈ ਕੁਝ ਦੇਣਾ ਵੀ ਪੈਂਦਾ ਹੈ, ਭਾਵ ਕਿ ਗਿਵ ਐਂਡ ਟੇਕ ਦਾ ਸੁਨਹਿਰੀ ਨਿਯਮ ਅਪਣਾਉਣਾ ਪੈਂਦਾ ਹੈ। ਤਦੇ ਹੀ ਤਾਂ ਮਹਾਂਪੁਰਖ ਕਹਿੰਦੇ ਹਨ, ਦੁਨੀਆ ਵਿੱਚ ਕੁਝ ਵੀ ਮੁਫਤ ਨਹੀਂ ਮਿਲਦਾ, ਹਰੇਕ ਚੀਜ਼ ਦਾ ਮੁੱਲ ਤਾਰਨਾ ਪੈਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।